ਉਹਨਾਂ ਕੋ ਸਾਰਾ ਸੀ ਜਗਾ ਖਰੀਦੀ ਸੀ ਮੁੱਲ ਮੇਰੇ ਨਾਮ ਤੇ ਹੀ ਆ ਜੋ ਤੇ 5 ਸਾਲ ਹੋ ਗਏ ਮੇਰੇ ਹਸਬੰਦ ਅੰਸਪਾਇਰ ਹੋ ਗਏ ਨੇ ਇਹ ਪਿੰਡ ਦਾ ਜਿਹੜਾ ਸਰਪੰਚ ਆ ਆਮ ਆਦਮੀ ਪਾਰਟੀ ਦਾ ਉਹਨਾਂ ਦੀ ਵਾਈਫ ਆ ਸਰਪੰਚ ਸੀ ਸਾਰੋ ੱੱਕੇ ਚਾਈ ਨਾ ਮੇਰੇ ਖਤੇ ਵਿੱਚ ਕਬਜ਼ਾ ਕਰਦੇ ਆ ਸਾਡੇ ਘਰ ਵਿੱਚ ਜੈਂਸ ਦੇ ਕੋਈ ਨਹੀਂ ਹੈਗਾ ਵੀ ਕੋਈ ਰੱਖਿਆ ਨਹੀਂ ਹੈਗੀ ਮੇਰੇ ਬੇਤ ਸਾਸ ਨੂੰ ਤੇ ਬਹੁਤ ਹੀ ਮੰਦੀ ਸ਼ਬਦਾਂ ਬਲੀ ਉਹਨਾਂ ਨੇ ਬੋਲੇ ਹੀ ਉਹ ਅੰਤੇਬੀ ਮੈਡਮ ਅਸੀਂ 20 ਮਿੰਟ ਲੱਗਦੇ ਸਾਡੇ ਡੇਰਾ ਕਿਹੜਾ ਲੱਗੇ ਆ ਤੇ ਆ ਕੇ ਉਹਨਾਂ ਦੇ ਆਉਣ ਦੇ ਬਾਵਜੂਦ ਵੀ ਇਹਨਾਂ ਨੇ ਜ਼ਬਰਦਸਤੀ ਮੇਰੀ ਫੈਲੀ ਵਿੱਚ ਪ੍ਰੈਕਟਿਸ ਲਾਇਆ ਬੜੀ ਰਿਕਵੈਸਟ ਕੀਤੀ ਸਰਕਾਰ ਵਿੱਚ ਕੋਈ ਨਹੀਂ ਸੀ ਮੇਰੇ ਮਦਰ ਇਨ ਲਾ ਔਰ ਮੈਂ ਸੀ ਅੰਤਕਾਰ ਕਿਹੜਾ ਪਿੰਡ ਪਿੰਡ ਵੀਰ ਜੀ ਮੇਰਾ ਨਿਕੋਸਰਾ ਅੱਜ ਇੱਕ ਪੰਜੀ ਤੁਹਾਡੀ ਵੀਡੀਓ ਕੋ ਵਾਇਰਲ ਹੋ ਰਹੀ ਹੈ ਕੋ ਕਬਜੇ ਕੁਬਜ ਨੂੰ ਲੱਗੇ ਕੀ ਇਹ ਪੂਰਾ ਮਾਮਲਾ ਜੀ ਸਾਰੇ ਇਸ ਤਰ੍ਹਾਂ ਆ ਕਿ ਅਸੀਂ 2013 ਵਿੱਚ ਥਾਂ ਲਿਆ ਹਰ ਹਰਪ੍ਰੀਤ ਸਿੰਘ ਪੁੱਤਰ ਸਰਦੇਵ ਸਿੰਘ ਵਾਸੀ ਮਨੀ ਕੋਸਰਾਈ ਫਿਲਹਾਲ ਵਾਸੀ ਮਗੋਸੂਆ ਉਹਨਾਂ ਕੋਲ ਸਾਰੀ ਜਗਾ ਖਰੀਦੀ ਸੀ ਮੁੱਲ ਮੇਰੇ ਨਾਮ ਤੇ ਹੀ ਹੈ ਜੋ ਤੇ 5 ਸਾਲ ਹੋ ਗਏ ਮੇਰੇ ਹਸਬੰਦ ਅਸਪਾਇਰ ਹੋ ਗਏ ਨੇ ਤੇ ਪਿੰਡ ਦਾ ਜਿਹੜਾ ਸਰਪੰਚ ਆਮ ਆਦਮੀ ਪਾਰਟੀ ਦਾ ਉਹਨਾਂ ਦੀ ਵਾਈਫ ਆ ਸਰਪੰਚ ਸਾਰਾ ਉਹ ਧੱਕੇਸ਼ਾਹੀ ਨਾਲ ਮੇਰੇ ਖਤੇ ਵਿੱਚ ਕਬਜ਼ਾ ਕਰਦੇ ਸਾਡੇ ਘਰ ਵਿੱਚ ਜੈਂਸ ਦੇ ਕੋਈ ਨਹੀਂ ਹੈਗਾ ਵੀ ਕੋਈ ਰੱਖਿਆ ਨਹੀਂ ਹੈਗੀ ਮੇਰੇ ਬਿਰਧ ਸਾਸ ਨੇ ਤੇ ਬਹੁਤ ਹੀ ਮੰਦੀ ਸ਼ਬਦਾਵਲੀ ਉਹਨਾਂ ਨੇ ਬੋਲੀ ਹੈ ਐ ਸਰ ਬੜੀ ਦੁਖੀ ਹੈ ਮੇਰੀ ਇਹ ਹੱਥ ਜੋੜ ਕੇ appeal ਆ ਕਿ ਸਾਰੀਆਂ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਨਿਆਂਗਰ ਜਥੇਬੰਦੀਆਂ ਸਭਨਾਂ ਨੂੰ appeal ਹੈ ਮੇਰੀ ਹੱਥ ਜੋੜ ਕੇ ਅਸੀਂ ਦੋਨੋਂ ਵਿਧਵਾ ਆ ਮਦਰ ਇਨ ਲਾ ਵੀ ਔਰ ਮੈਂ ਵੀ ਮੇਰੀ ਵਾਧਤ ਵਾਧਾ ਹੈਲਪ ਕੀਤੀ ਜਾਵੇ ਪੋਲੀਟੀਕਲ ਪ੍ਰਭਾਵ ਪਾ ਕੇ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਦੋਂ ਕਦੋਂ ਆਣ ਕੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਮੈਂ ਦਿੱਤੀਆਂ ਸੀ ਦਰਖਾਸਤਾਂ ਬਟ ਲਿਖਤੀ ਟਾਈਮੇ ਵੀ ਲੈ ਕੇ ਜਾਂਦੇ ਰਹੇ ਬਟ ਮੇਰੀ ਕੋਈ ਸੁਣਵਾਈ ਨਹੀਂ ਹੈਗੀ ਫੇਰ ਪੋਲੀਟੀਕਲ ਪ੍ਰਭਾਵ ਅਸਤ ਦੋਸਤ ਸਰ ਮੈਂ 112 ਤੇ ਕਾਲ ਕੀਤੀ ਐਮਰਜੈਂਸੀ ਕਾਲ ਤੇ ਪੁਲਿਸ ਆਈ ਆ ਮੈਂ ਬੜੀ ਰਿਕੁਐਸਟ ਕੀਤੀ ਵੀ ਸਰ ਜਲਦੀ ਆਓ ਮੈਨੂੰ ਪ੍ਰੋਟੈਕਸ਼ਨ ਚਾਹੀਦੀ ਆ ਤੇ ਉਹ ਆਂਦੇ ਵੀ ਮੈਡਮ ਅਸੀਂ 20 ਮਿੰਟ ਲੱਗਦੇ ਸਾਡੇ ਡੇਰਾ ਕਿਹੜਾ ਲੱਗੇ ਆ ਤੇ ਆ ਕੇ ਉਹਨਾਂ ਦੇ ਆਉਣ ਦੇ ਬਾਵਜੂਦ ਵੀ ਇਹਨਾਂ ਨੇ ਜ਼ਬਰਦਸਤੀ ਮੇਰੀ ਫੈਲੀ ਵਿੱਚ ਡਰੈਕਟਰ ਚਲਾਇਆ ਮੈਂ ਬੜੀ ਰਿਕੁਐਸਟ ਕੀਤੀ ਸਰ ਘਰ ਵਿੱਚ ਕੋਈ ਨਹੀਂ ਸੀ ਮੇਰੇ ਮਦਰ ਇਨ ਲਾਓਰ ਮੈਂ ਸੀ ਬੱਚੇ ਮੇਰੇ ਕਾਲਜ ਗਏ ਹੋਏ ਸੀ ਸਰ ਮੈਂ ਬੜੀ ਪਰੇਸ਼ਾਨ ਸੀ ਸਰ ਇਹਨਾਂ ਨੇ ਆਪਣੀਆਂ ਲੇਡੀਜ਼ ਨੂੰ ਸਾਡੇ ਮੇਰੇ ਮਦਰ ਇਨ ਲਾਉ ਨੂੰ ਵੀ ਮਾਰਿਆ ਵਾ ਔਰ ਮੈਨੂੰ ਆ ਵੇਖੋ ਮੇਰੇ ਸੱਟ ਲਗਾਈ ਹੋਈ ਹੈ ਕਿੰਨੀ ਹੱਡੀ ਦੇ ਉੱਪਰ ਮੈਂ ਆਪਣੀ ਪ੍ਰੋਟੈਕਸ਼ਨ ਵਾਸਤੇ ਨਾਲ ਲੋਕ ਦੀ ਜਾਨ ਬਚਾਈ ਬਹੁਤ ਧੁਖਾ ਕਰ ਰਹੀ ਹੈ ਮੈਂ ਲੋਕ ਅਕੇਸ਼ਾਈ ਕਰ ਰਹੀ ਹੈ ਸਰ ਪੋਲੀਟਿਕਲ ਪ੍ਰਭਾਵ ਪਾ ਰਹੇ ਹੈ ਯਾ ਫਿਰ ਉਹੀ ਕਹਿੰਦੀ ਹੈ ਕਿ ਸਾਡੀ ਹੈਲਪ ਕੀਤੀ ਹੈ ਸਾਡੇ ਮਾਜ ਘਰ ਵਿੱਚ ਕੋਈ ਐਂਸਰ ਸੁਣ ਕੇ ਵੀ ਹੈਗੀ ਪੂਰਾ ਮਾਮਲਾ ਹੈ ਜੀ ਮੁੱਖਤਲ ਹੁਣ ਮਿੰਦਰ ਸਿੰਘ ਆਪ ਪੰਜ 10 ਪੰਜ ਪੰਜਾ ਤੇ ਉਹ ਜਨਾਬ ਜਿੱਦ ਤੱਕ ਉਹ ਬਾਪਾਈ ਜਾਂਦੇ ਆ ਪ੍ਰਸ਼ਾਸਨ ਦੇ ਰਹੀਂ ਕੋਈ ਸੋੰਦਾ ਕਹਿੰਦਾ ਨਹੀਂ ਆ ਇਹ ਦਿੱਤੀ ਦੇ ਵੀ ਗਏ ਆ ਜਿਹੜਾ ਬੰਦਾ ਆ ਉਹ ਸੱਜੇ ਦੇ ਵੀ ਗਏ ਆ ਸਾਡੀ ਕੋਈ ਸੁਣਵਾਈ ਨਹੀਂ ਹੋਣੀ ਤੇ ਬਾਕੀ ਉਹ ਨਿਸ਼ਾਨੀ ਇੱਕ ਦੋ ਵਾਰ ਆ ਹੋਈ ਆ ਥਾਂ ਉਹਨਾਂ ਦਾ ਪੂਰਾ ਜਾਣ ਕੇ ਤੇ ਦੇਖਾਂਗੇ ਬੰਦੇ ਆ ਉਹਨਾਂ ਦਾ ਥਾਂ ਪੂਰਾ ਮਿਲਿਆ ਬਿਲਕੁਲ ਪੂਰਾ ਉਹ ਪਿਛਤ ਮਿਲਣੋਂ ਫਿਰ ਵੀ ਆ ਕੇ ਬੰਦੇ ਜੋ ਹੋਣੀ ਨਹੀਂ ਲਈ ਕੋਈ ਵੀ ਅੱਜ ਤੱਕ ਕਿਸਾਈ ਕੀਤੀ ਉਹਨਾਂ ਨਾਲ ਅੱਜ ਕੋਈ ਨਿਸ਼ਾਨ ਨਹੀਂ ਨਹੀਂ ਦਾ ਰੋਲਾ ਜਿਹੜਾ ਮੇਨ ਹੈਗਾ ਜੀ ਸਾਹ ਲਿਆਗਾ ਜੀ ਇਹ ਥਾਲਾ ਮਰ ਲਿਆ ਜੀ ਤੇ ਵਿੱਚ ਇਹ 30 ਨੰਬਰ ਦੇ ਕਮੇਟੇ ਆ ਤੇ ਇਹਨੇ ਗੋਦੜੇ ਵਾਲਿਆ ਕਸਟੋਰੀਆਂ ਦਾ ਵੀ ਆ ਉਹ ਕਬਜਾ ਇਹਦਾ ਉਹ ਜਿਹੜਾ ਕਬਜਾ ਹੁੰਦਾ ਹੀ ਹੁੰਦਾ ਉਹਨਾਂ ਦਾ 123 ਨੰਬਰ ਕਿੰਨਾ ਖਾਹ ਇਹਦਾ ਇਹ ਨਾਲ ਦਾ 122 ਆ ਤੇ ਇਸ ਕਰਕੇ ਉਹ ਦਾਦਾ 31 ਵਿੱਚ 100 ਇਹਨੇ ਸਾਰੀ ਧਿਆਨ ਕੇ ਬਾਦ ਆ ਬਸਾਰੇ ਉਹ ਕਰਨੇ ਵੀ ਆਦਾ ਜਰਾ ਉਹ ਤੁਹਾਧਰੀ ਜਾਂਚ ਕੀਤੀ ਜਾਵੇ। ਇਹਰਾ ਮਾਮਲ ਨਿਰਮਲ ਸਿੰਘ ਕਾਲੂ ਪਿੰਡ ਨਿਕੋਸਰਾਏ ਜਿਹੜੀ ਇੱਕ ਖਸਕੁੜੀਏ ਤੇ ਵੈਦ ਹੋ ਗਈ ਜੇ ਵੀਡੀਓ ਚ ਏਗੀ ਸੀ ਤੁਹਾਡੇ ਤੇ ਨਿਸ਼ਾਨ ਲਾਏ ਆਇਆ ਠੱਕੇ ਸਹੀ ਕਰੇ ਕੀ ਇਹ ਮਾਮਲਾ ਕੋਈ ਇਹ ਪਿਛਲੇ ਸਾਲ ਨੂੰ ਨਿਸ਼ਾਨ ਦੇ ਲਈ ਹੀ ਤੇ ਸਰਦੌਰ ਸਾਹਿਬ ਆਏ ਹੀ ਤੇ ਇਹਨੇ ਨਿਸ਼ਾਨੇ ਹੁੰਦੇ ਤੇ ਫਿਰ ਅਸੀਂ ਡੀਸੀ ਤੇ ਤਰਖਾ ਦੇ ਕੇ ਡੀਸੀ ਦੇ ਥਰੂ ਇੱਕ ਕਮਿਸ਼ਨ ਨੇ ਨਿਸ਼ਾਨਦੇ ਕੀਤੀ ਆ ਤੇ ਇਹਨਾਂ ਨੇ ਉਹ ਬਾਗੇ ਆਪਣੇ ਵਟ ਪਾ ਕੇ ਗਏ ਤੇ ਉਹਨੇ ਜਿਹੜੀ ਵਟ ਢਾਹਤੀ ਸੀ ਅਹੀਂ ਆਪਣੇ ਹੀ ਜਿਹੜੀ ਜਗ੍ਹਾ ਸਾਡੀ ਹੈ ਉਹੀ ਲਈ ਹੈ ਤੇ ਕੋਈ ਬੀਬੀ ਜੋ ਦੋਸ਼ ਲਾ ਰਹੀ ਬਿਲਕੁਲ ਬੇਬੁਨਿਆਦ ਹੈ ਇਹਦਾ ਕੋਈ ਸੱਚ ਨਹੀਂ ਹੈ ਕਿਉਂਕਿ ਅਸੀਂ ਪ੍ਰੋਪਰ ਬੀਸੀ ਦੇ ਥਰੂ ਔਰ ਕਮਿਸ਼ਨ ਬਾਇ ਹੈ ਸਪੈਸ਼ਲ ਉਹਦੇ ਤੋਂ ਜੋ ਨਿਸ਼ਾਨਦੇਹੀ ਉਹੀ ਹੈ ਆਪਣਾ ਥਾਂ ਹੋਇਆ ਤੁਹਾਡੀ ਜਿਹੜੀ ਆਪਣੀ ਪਰਸਨਲ ਜਗ੍ਹਾ ਵੈਸੇ ਕਿੰਨੀਆਂ ਸਾਰੇ ਭਰਾਵਾਂ ਦੀ ਸਾਡੀ ਇੱਥੇ ਹੈਗੀ ਹੈ 1 ਨਾਲ 16 ਮਰਲੇ ਤਾਂ 129 ਖੇਵਟ ਹੈ ਇਹ ਬੀਬੀ ਦਾ 131 ਹੈ ਅਸੀਂ ਆਪਣਾ 129 ਖੇਵਟ ਦੀ ਪ੍ਰੋਪਰ ਨਿਸ਼ਾਨਦੇਹੀ ਕਰਾਇਆ ਕੇ ਤਾਂ ਹੀ ਆਪਣੀ ਜਿਹੜੀ ਉਹ ਉਹੀ ਜਗ੍ਹਾ ਲਈ ਹੈ ਸਾਡੇ ਕੋ ਕੋਈ ਅਹੀਂ ਫਾਤੂ ਕਿਸੇ ਦੀ 1 ਇੰਚ ਨਹੀਂ ਜਦੋਂ ਮਰਜੀ ਯਾਰ ਕਿ ਬੇਨਤੀ ਕਰ ਸਕਦੇ ਹੋ ਕਿਉਂਕਿ ਕਮਿਸ਼ਨ ਨੇ ਇੱਥੇ ਸਾਰੇ ਪਿੰਡ ਦੇ ਮੋਤਬਰਾਂ ਦੇ ਸਹਿਮਤ ਹੋਇਆ ਸਾਡੇ ਕੋਲ ਕਾਗਜ ਆ ਗਏ ਬਿਊਟੀਕਲ ਦੁਆ ਮੈਂ ਤਾਂ ਇਕੱਲੀ ਹਾਂ ਮੈਂ ਤਾਂ ਇਕੱਲੀ ਤਾਂ ਮੈਨੂੰ ਕਦੇ ਕਦੀ ਕਹਿ ਦਿੰਦੇ ਆ ਰਵੀਨਾ ਮੇਰਾ ਤਾਂ ਬਿਊਟੀਕਲ ਦੁਆ ਹੈ ਹੀ ਨਹੀਂ ਕੋਈ ਮੇਰੀ ਤਾਂ ਪਾਰਟੀ ਹੈ ਅੱਜਕੱਲ ਹਰੀ ਓਈ ਪਾਰਟੀ ਜਿਹੜੀ ਮੈਂ ਬਖਾਲੀ ਦਲ ਦਾ ਬੰਦਾ ਹਾਂ ਬਿਊਟੀਕਲ ਦੁਆ ਕਹਦਾ ਹੋ ਸਕਦਾ ਅਸੀਂ ਤਾਂ ਆਪਣਾ ਜਿਹੜਾ ਹੱਕ ਬਣਦਾ ਉਹ ਹੀ ਅਸੀਂ ਵਾਰੀ ਵਾਈ ਹੈ ਤੇ ਉਹ ਹੀ ਅਸੀਂ ਕੋਈ ਕਹੋ ਦੇ ਇੱਕ ਵੀ ਇੰਚ ਜੇ ਕੋਈ ਜ਼ਿਆਦਾ ਹੋਵੇ ਅਸੀਂ ਦੇ ਦਾਂ ਬਿਲਕੁਲ ਬੇਵਿਣਿਆਰ ਨੇ ਜਿਦੋਂ ਮਰਜ਼ੀ ਲਿਆ ਕੇ ਜਿਹੜੇ ਕਮਿਸ਼ਨ ਨੇ ਕੀਤੀ ਐ ਉਹ ਇੱਥੇ ਉਹਦੇ ਗਰਦੌਰ ਨੇ ਆਪਣੇ ਨਿਰਭ ਬਣਾ ਕੇ ਉਹ ਅੰਦਰ ਵੀ 1 ਇੰਚ ਦਾ ਵੀ ਫਰਕ ਹੋਏ ਤਾਂ ਮੈਂ ਜ਼ਿੰਮੇਵਾਰ ਜਿਹੜੇ ਥਰੂ ਪ੍ਰੋਪਰ ਚੈਨਲ ਤੁਸੀਂ ਉਹ ਆਪਣਾ ਚੈਨਲ ਬਿਲਕੁਲ ਪ੍ਰੋਪਰ ਚੱਲ ਤਿੰਨ ਵਾਰ ਨਿਸੰਦ ਹੋ ਗਈ ਆ ਕੋ ਪਿਛਲੀ ਵਾਰ ਐਸਆਈ ਜਿਹੜਾ ਹੈਗਾ ਆਪਣਾ ਦਰਜੀਤ ਸਿੰਘ ਉਹਨੇ ਸਾਰੀ ਕਾਰਵਾਈ ਕਰਕੇ ਗਿਆ ਹੀ ਇਹਨੇ ਫਿਰ ਵੀ ਉਹ ਵਟਵਾਤੀ ਹੈ ਅਸੀਂ ਉਹ ਹੀ ਆਪਣਾ ਥਾ ਲਿਆ ਹੀ ਬਿਲਕੁਲ 1 ਇੰਚ ਵੀ ਜੇ ਫालतू ਥਾ ਲਿਆ ਤਾਂ ਇਹ ਹਤੀ ਦੇ ਦਿੰਦਾ